ਮਹੀਨੇ ਖੰਡ ਦੇ ਵਿੱਚ, ਉਸ ਤੋਂ ਬਾਅਦ ਅੱਗੋਂ 2027 ਦੀਆਂ ਚੋਣਾਂ ਦੇ ਵਿੱਚ ਬਹੁਤ ਘੱਟ ਟਾਈਮ ਰਹਿ ਗਿਆ ਤੇ ਪੁਨਰ ਸੁਰਜੀਤ ਅਕਾਲੀ ਦਲ ਜਿਹੜੀਆਂ ਇਹ ਚੋਣਾਂ ਨੇ, ਇਹ ਇਕੱਲੇ ਤੌਰ ਤੇ ਲੜੇਗਾ ਜਾਂ ਕਿਸੇ ਪਾਰਟੀ ਨਾਲ ਗੱਠਜੋੜ ਕਰਕੇ ਲੜੇਗਾ?
ਚਲੋ, ਉਹ ਤਾਂ ਸਮਾਂ ਆਉਣ ਤੇ, ਅਜੇ ਤਾਂ ਬਹੁਤ ਲੰਮਾ ਸਮਾਂ, ਅਜੇ ਤਾਂ 1.5 ਸਾਲ ਪਿਆ ਚੋਣਾਂ ਨੂੰ। ਕਿਹਦੇ ਨਾਲ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਇਕੱਲੇ ਚੋਣ ਲੜਨੀ ਆ ਜਾਂ ਕਿਸੇ ਨਾਲ ਰਲ ਕੇ ਲੜਨੀ ਆ, ਇਹ ਤਾਂ ਹਾਲਾਤਾਂ ਤੇ ਡਿਪੈਂਡ ਕਰੇਗਾ। ਜਿਹੜੇ ਸਮਝੌਤੇ ਨੇ ਹਾਲਾਤਾਂ ਮੁਤਾਬਕ ਹੁੰਦੇ ਨੇ, ਲੋੜ ਮੁਤਾਬਕ ਹੁੰਦੇ ਨੇ। ਲੋੜਾਂ ਵੀ ਜਿਹੜੀਆਂ ਕੰਸਰਨਡ ਧਿਰਾਂ ਹੁੰਦੀਆਂ, ਉਹਨਾਂ ਦੀ ਲੋੜ ਨੂੰ ਦੇਖ ਕੇ ਹੀ ਤੈਅ ਕੀਤੀਆਂ ਜਾਂਦੀਆਂ। ਸੋ ਅੱਜ ਜਿਹੜੇ ਹਾਲਾਤ ਨੇ, ਅੱਜ ਤਾਂ ਸਭ ਤੋਂ ਪਹਿਲੀ ਮੋਸਟ ਪ੍ਰਾਇਓਰਟੀ ਸਾਡੀ ਆ ਕਿ ਪੀੜਤ ਪੰਜਾਬ ਨੂੰ, ਦੁਖੀ ਪਰਿਵਾਰ ਨੂੰ, ਪੰਜਾਬ ਨੂੰ, ਸੰਕਟ ਦੇ ਵਿੱਚ ਗਰਸੇ ਹੋਏ ਪੰਜਾਬ ਨੂੰ ਮਤਲਬ ਪੈਰਾਂ ਸਿਰ ਖੜ੍ਹਾ ਕਰਨਾ। ਔਰ ਉਹਦੇ ਲਈ ਮੈਂ ਸਮਝਦਾ ਜਿਹੜਾ ਸੂਬਾ ਵਿਧਾਨ ਸਭਾ ਦਾ ਇਜਲਾਸ ਹੋਇਆ ਸੀ, ਉਹ ਨਿਰਾਸ਼ਾ ਦਿੱਤੀ ਆ ਉਹਨੇ, ਕੋਈ ਰਿਜ਼ਲਟ ਨਹੀਂ ਕੱਢ ਸਕਿਆ। ਮਤਲਬ ਇੱਕ ਸੁਰ ਇੱਕ ਜੁੱਟ ਕਰਨ ਦੀ ਥਾਂ ਪੰਜਾਬ ਨੂੰ ਦੁਫਾੜ ਕਰਕੇ ਰੱਖਤਾ, ਪੰਜਾਬ ਨੂੰ ਲੀਰੋ ਲੀਰ ਕਰਕੇ ਰੱਖਤਾ। ਇਜਲਾਸ ਤਾਂ ਬੁਲਾਇਆ ਸੀ ਪੰਜਾਬੀਆਂ ਦੀ ਸਾਂਝੀ ਆਵਾਜ਼ ਬਣਾਉਣ ਲਈ, ਇਜਲਾਸ ਨੇ ਪੰਜਾਬ ਨੂੰ ਦੁਫਾੜ ਕਰਤਾ। ਭਾਰਤੀ ਜਨਤਾ ਪਾਰਟੀ ਨੇ ਵੱਖਰਾ ਚੁੱਲ੍ਹਾ ਬਾਲ ਕੇ ਵੱਖਰੀਆਂ ਰੋਟੀਆਂ ਸੇਕਣ ਦੀ ਜਿਹੜੀ ਗੱਲ ਕੀਤੀ ਆ, ਉਹ ਵੀ ਗਲਤ ਕੀਤੀ ਆ। ਔਰ ਸੱਤਾ ਧਿਰ ਤੇ ਮੁੱਖ ਵਿਰੋਧੀ ਧਿਰ ਇੱਕ ਦੂਜੇ ਦੇ ਦੂਸਰੇਬਾਜ਼ੀ 'ਚ ਉਲਝ ਗਏ ਤੇ ਪੰਜਾਬ ਦੇ ਲੋਕਾਂ ਨੂੰ ਕੁਝ ਵੀ ਪੱਲੇ ਨਹੀਂ ਪਾਇਆ, ਕੇਵਲ ਨਿਰਾਸ਼ਾ ਹੀ ਪੱਲੇ ਪਾਈ ਆ। ਅੱਜ ਵੀ ਲੋੜ ਆ ਕਿ ਪੰਜਾਬੀਆਂ ਦਾ ਏਕਾ, ਇਕਜੁੱਟਤਾ, ਇਕਸੁਰਤਾ ਲਈ ਸਾਂਝਾ ਮੰਚ ਤਿਆਰ ਕਰਨ ਔਰ ਸਾਰੀਆਂ ਰਾਜਸੀ ਧਿਰਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਪੰਜਾਬੀਆਂ ਦੀ ਸਾਂਝੀ ਆਵਾਜ਼ ਦੇ ਬਲ ਬੂਤੇ ਪੰਜਾਬ ਦਾ ਹੱਕ ਲੈਣ ਲਈ ਕੇਂਦਰ ਨੂੰ ਮਜਬੂਰ ਕਰਨ।
ਚੰਦੂਮਾਜਰਾ ਸਾਹਿਬ, ਜਿਹੜਾ ਸੁਖਬੀਰ ਬਾਦਲ ਉਹਨਾਂ ਰਾਜੇਵਾਲ ਸਾਹਿਬ ਨੂੰ ਮਿਲੇ ਜੀ, ਤੁਸੀਂ ਇਸ ਗੱਲ ਨੂੰ ਕਿਸ ਕਿਸ ਤਰ੍ਹਾਂ ਦੇਖਦੇ ਹੋ ਜੀ?
ਨਹੀਂ, ਰਾਜੇਵਾਲ ਨੂੰ ਮਿਲਣਾ ਸੁਖਬੀਰ ਸਿੰਘ ਬਾਦਲ ਦਾ ਕੋਈ ਅਲੌਕਿਕ ਗੱਲ ਤਾਂ ਹੈ ਨਹੀਂ ਕੋਈ, ਮੈਂ ਸਮਝਦਾ ਕੋਈ ਮਾੜੀ ਗੱਲ ਵੀ ਨਹੀਂ। ਕਿਸੇ ਨੂੰ ਸਮਾਜ ਵਿੱਚ ਵਿਚਰਦੇ ਹਾਂ, ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਹਾਂ ਤੇ ਉਹਨਾਂ ਨੂੰ ਮਿਲਣਾ ਕੋਈ, ਮੈਂ ਸਮਝਦਾ ਕੋਈ ਨਵੀਂ ਗੱਲ ਨਹੀਂ ਹੈ, ਆਮ ਤੌਰ ਤੇ ਮਿਲਦੇ ਰਹਿੰਦੇ ਹਾਂ ਅਸੀਂ।
ਇੱਕ ਦੂਜੇ ਨੂੰ।
ਘੱਗਰ ਦਰਿਆ ਹੈਗਾ ਜੀ ਆਪਣਾ ਘਨੌਰ ਵਾਲਾ, ਇਹ ਲੋਕ ਬਹੁਤ ਪੀੜਤ ਹੈ ਜੀ। ਇਹ ਤੁਹਾਡੇ ਤੇ ਵੀ ਐਲੀਗੇਸ਼ਨ ਲਾਉਂਦੇ ਵੀ ਸਰਕਾਰਾਂ ਅਕਾਲੀ ਦਲ ਦੀਆਂ ਵੀ ਰਹਿ ਲਈਆਂ, ਕਾਂਗਰਸ ਦੀਆਂ ਵੀ ਰਹਿ ਲਈਆਂ, ਇਹ ਵੀ ਰਹਿ ਲਈਆਂ, ਆਮ ਆਦਮੀ ਪਾਰਟੀ ਦਾ 3 ਸਾਲ, 3.75 ਸਾਲ ਹੋ ਗਏ। ਉਹ ਲੋਕ ਰੋਜ਼ ਹਰ ਸਾਲ ਬਰਬਾਦ ਹੁੰਦੇ ਆ। ਇਹਦੇ ਪ੍ਰਤੀ ਤੁਹਾਡਾ ਕੋਈ ਹੈ ਜੀ ਨਿਰਭੈ ਕਿਤੇ ਵੀ ਕੋਈ ਬਣਾ ਰਹੀ ਹੈ ਸਰਕਾਰ ਇਹ ਜੀ?
ਦੇਖੋ, ਜਿੱਥੇ ਤੱਕ ਮੈਂ ਸਮਝਦਾ ਕਿ ਭਾਵੇਂ ਘੱਗਰ ਹੋਵੇ, ਭਾਵੇਂ ਰਾਵੀ ਬਿਆਸ ਦਰਿਆ ਹੋਣ, ਇਹਨਾਂ ਦਰਿਆਵਾਂ ਦੇ ਮਤਲਬ ਨੂੰ ਚੈਨਲਾਈਜ਼ ਕਰਕੇ, ਇਹਨਾਂ ਦੇ ਦੁਆਲੇ ਜਿਹੜੇ ਬੰਨ੍ਹ ਆ ਮਜ਼ਬੂਤ ਕਰਕੇ ਸਥਾਈ ਹੱਲ ਲੱਭਣ ਦੀ ਲੋੜ ਆ। ਇਹਨਾਂ ਨੂੰ ਡੀਸਿਲਟ ਕਰਨ ਲਈ ਜਿਹੜੇ ਐਨਵਾਇਰਮੈਂਟ ਵਿਭਾਗ ਆ ਉਹਦੇ ਵੱਲੋਂ ਅੜਿੱਕੇ ਨੇ, ਉਹ ਦੂਰ ਕਰਾਉਣ ਲਈ ਕਾਨੂੰਨਾਂ ਵਿੱਚ ਸੋਧ ਕਰਾਉਣ ਦੀ ਲੋੜ ਆ। 29 ਚੈੱਕ ਡੈਮ ਲੱਗੇ ਨੇ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ, ਸਾਰੇ ਭਰੇ ਪਏ ਆ ਰੇਤੇ ਨਾਲ। ਉਹਨਾਂ ਨੂੰ ਡੀਸਿਲਟ ਕਰਨ ਲਈ Environment Department, Government of India ਦਾ ਰੁਕਾਵਟ ਬਣਦਾ। ਪਹਿਲਾਂ ਤਾਂ ਉਹ ਸੋਧ ਕਰਾ ਕੇ ਕਾਨੂੰਨ 'ਚ ਉਹਨਾਂ ਨੂੰ ਡੀਸਿਲਟ ਕਰਾਉਣਾ ਚਾਹੀਦਾ। ਭਾਖੜਾ ਡੈਮ, ਪੌਂਗ ਡੈਮ 25% ਭਰ ਗਏ ਸਿਲਟ ਨਾਲ, ਕਾਨੂੰਨ ਅੜਿੱਕਾ ਬਣਿਆ ਖੜ੍ਹਾ। ਉਹਨਾਂ ਨੂੰ ਡੀਸਿਲਟ ਕਰਨ ਲਈ ਕਾਨੂੰਨ 'ਚ ਸੋਧ ਕਰਾਉਣ ਦੀ ਲੋੜ ਆ। ਪੰਜਾਬ ਵਿਧਾਨ ਸਭਾ ਦੇ ਸੈਸ਼ਨ 'ਚ ਸਥਾਈ ਹੱਲ ਕੋਈ ਲੱਭਿਆ ਨਹੀਂ ਗਿਆ। ਘੱਗਰ ਨੂੰ ਚੈਨਲਾਈਜ਼ ਕਰਨ ਲਈ ਅਸੀਂ ਇੱਕ ਪ੍ਰੋਜੈਕਟ ਤਿਆਰ ਕਰਾਇਆ ਸੀ। ਉਹ ਪ੍ਰੋਜੈਕਟ ਦਾ ਪਹਿਲਾ ਫੇਜ਼ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ 136 ਕਰੋੜ ਰੁਪਈਆ ਖਰਚ ਕਰਕੇ ਅਸੀਂ ਮੁਕੰਮਲ ਕਰਵਾ ਲਿਆ ਸੀ। ਪਰ ਹਰਿਆਣਾ ਗੌਰਮੈਂਟ ਨੇ CWC ਵਿੱਚ ਐਪਲੀਕੇਸ਼ਨ ਦੇ ਦਿੱਤੀ, ਸਟੇ ਲੈ ਲਈ ਸੈਂਟਰ ਵਾਟਰ ਕਮਿਸ਼ਨ ਕੋਲ। ਉਹ ਸਟੇ ਨਹੀਂ ਮਤਲਬ ਸੂਬਾ ਸਰਕਾਰ ਸਾਡੀ ਤੁੜਾ ਸਕੀ। ਅਫਸੋਸ ਇਸ ਗੱਲ ਦਾ ਕਿ ਇਸ ਖਿੱਤੇ ਦੇ ਮੁੱਖ ਮੰਤਰੀ ਰਹੇ, ਬਾਦਲ ਸਾਹਿਬ ਵੀ ਰਹੇ, ਕੈਪਟਨ ਅਮਰਿੰਦਰ ਸਿੰਘ ਰਹੇ, ਭੱਠਲ ਮੈਡਮ ਰਹੇ, ਹੁਣ ਭਗਵੰਤ ਸਿੰਘ ਮਾਨ ਨੇ, ਤੇ ਚਾਰ ਮੁੱਖ ਮੰਤਰੀ ਖਿੱਤੇ ਦੇ ਰਹੇ ਹੋਣ, ਹਰਿਆਣਾ ਵੱਲੋਂ ਪਾਈ CWC 'ਚ ਜਿਹੜੀ ਐਪਲੀਕੇਸ਼ਨ ਆ, ਉਹ ਨਹੀਂ ਕਢਾ ਸਕੇ, ਉਹ ਸਟੇ ਨਹੀਂ ਦੂਰ ਕਰਾ ਸਕੇ। ਸਭ ਤੋਂ ਪਹਿਲੀ ਗੱਲ ਆ, ਪੰਜਾਬ ਵਿਧਾਨ ਸਭਾ ਸੈਸ਼ਨ 'ਚ ਇਹ ਲਿਆਉਣ ਦੀ ਲੋੜ ਸੀ। ਮੈਂ ਚਿੱਠੀ ਵੀ ਲਿਖੀ ਸੀ ਮੁੱਖ ਮੰਤਰੀ ਸਾਹਿਬ ਨੂੰ, ਸਪੀਕਰ ਸਾਹਿਬ ਨੂੰ ਵੀ, ਕਿ ਹਰਿਆਣੇ ਨਾਲ ਟੇਕ ਅਪ ਕਰਕੇ ਮਸਲਾ, ਇਹ ਘੱਗਰ ਨੂੰ ਚੈਨਲਾਈਜ਼ ਕਰਨ ਲਈ ਹਰਿਆਣੇ ਵੱਲੋਂ ਲਈ ਸਟੇ ਜਿਹੜੀ ਆ ਉਹ ਤੁੜਵਾਈ ਜਾਵੇ ਤੇ ਦੂਜਾ ਫੇਜ਼ ਜਿਹੜਾ ਉਸ ਪ੍ਰੋਜੈਕਟ ਦਾ ਸ਼ੁਰੂ ਕਰਾਇਆ ਜਾਵੇ ਤੇ ਫਿਰ ਤੀਜਾ ਫੇਜ਼ ਹੋਏਗਾ। ਘੱਗਰ ਦੇ ਸਾਰੇ ਵਿੰਗ ਨਿਕਲ ਜਾਣਗੇ, ਘੱਗਰ ਦੀ ਸਮੱਸਿਆ ਹੱਲ ਹੋ ਜਾਏਗੀ ਜੇ ਸਾਡੇ ਵੱਲੋਂ ਸ਼ੁਰੂ ਕਰਾਇਆ ਪ੍ਰੋਜੈਕਟ ਜਿਹੜਾ ਉਹ ਮੁਕੰਮਲ ਹੋ ਜਾਏ।
ਚੰਦੂਮਾਜਰਾ ਸਾਹਿਬ, ਜਿਹੜੇ ਅੱਗੇ ਵੋਟਾਂ ਆ ਰਹੀਆਂ, ਪਹਿਲਾਂ ਵੀ ਗੱਲ ਕੀਤੀ ਹੈ, ਕੀ ਭਾਜਪਾ ਨਾਲ ਅਕਾਲੀ ਦਲ ਸੁਧਾਰ ਕਰੂਗਾ ਜੀ ਗੱਠਜੋੜ, ਜਾਂ ਅਕਾਲੀ ਦਲ ਜਿਹੜੇ ਬਾਦਲ ਸਾਹਿਬ ਉਹ ਕਰਨੇ, ਕੌਣ ਕਰੂਗਾ ਜੀ?
ਦੇਖੋ, ਅਜੇ ਤਾਂ BJP ਨਾਲ ਕਿਹਨੇ ਕਰਨਾ, ਕਿਹਨੇ ਨਹੀਂ ਕਰਨਾ, ਸਮਾਂ ਅਜੇ ਦੂਰ ਆ। ਅਜੇ ਤਾਂ 1.5 ਸਾਲ ਪਿਆ ਚੋਣਾਂ 'ਚ। ਸਾਡੀ ਮੋਸਟ ਪ੍ਰਾਇਓਰਟੀ ਖੇਤਰ ਜਿਹੜਾ ਹੈ, ਉਹ ਮਤਲਬ ਪੀੜਤ ਪੰਜਾਬ ਨੂੰ, ਦੁਖੀ ਪਰਿਵਾਰ ਨੂੰ, ਪੰਜਾਬ ਨੂੰ, ਮੁਸੀਬਤ ਵਿੱਚ ਫਸੇ ਪੰਜਾਬੀਆਂ ਨੂੰ ਅੱਜ ਸਹਾਰਾ ਦੇਣ ਦੀ ਲੋੜ ਆ, ਪੈਰਾਂ ਸਿਰ ਖੜ੍ਹਾ ਕਰਨ ਦੀ ਲੋੜ ਆ। ਇਸ ਅਜੋਕੇ ਸੰਕਟ ਦੇ ਵਿੱਚੋਂ ਪੰਜਾਬ ਨੂੰ ਕੱਢਣ ਲਈ ਇੱਕ ਦੂਜੇ ਦਾ ਸਹਿਯੋਗ ਲੈ ਕੇ, ਕੇਂਦਰ ਤੇ ਦਬਾਅ ਬਣਾ ਕੇ, ਕੇਂਦਰ ਤੇ ਅਸਰ ਬਣਾ ਕੇ ਆਪਣਾ ਹੱਕ ਲੈਣ ਦੀ ਲੋੜ ਆ।
ਪ੍ਰੋਫੈਸਰ ਸਾਹਿਬ, ਜਿਵੇਂ ਅਕਾਲੀ ਦਲ ਜਿਹੜਾ ਹੈ, ਅਕਾਲੀ ਦਲ ਦੀ ਮੁੱਖ, ਹੁਣ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਉਹ ਇਸ ਲੜਾਈ ਨੂੰ ਅੱਗੇ ਲੈ ਕੇ ਜਾਏਗਾ, ਜਿਵੇਂ ਅਨੰਦਪੁਰ ਸਾਹਿਬ ਦਾ ਮਤਾ ਸੀ, ਕੋਈ ਹੋਰ ਇਸ ਤਰ੍ਹਾਂ ਸੀ, ਵੱਧ ਅਧਿਕਾਰਾਂ ਦੀ ਮੰਗ ਸੀ ਜਿਹੜੀ ਪੰਜਾਬ ਸੂਬਿਆਂ ਵਾਸਤੇ।
ਦੇਖੋ, ਸਾਡੇ ਬੇਸਿਕ ਪਾਲਿਸੀ ਦਾ ਹਿੱਸਾ ਹੋਏਗਾ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ, ਜੋ 1978 ਦੇ ਵਿੱਚ ਆਲ ਇੰਡੀਆ ਅਕਾਲੀ ਕਾਨਫਰੰਸ ਦੇ ਵਿੱਚ ਸੋਧ ਕੇ ਤਿਆਰ ਕੀਤਾ ਸੀ, ਪਾਸ ਕੀਤਾ ਸੀ। 1978 ਦੇ ਵਿੱਚ ਜਿਹੜਾ ਆਲ ਇੰਡੀਆ ਅਕਾਲੀ ਕਾਨਫਰੰਸ ਦਾ ਸੋਧਿਆ ਹੋਇਆ ਅਨੰਦਪੁਰ ਸਾਹਿਬ ਦਾ ਮਤਾ, ਉਹ ਸਾਡੀ ਪਾਲਿਸੀ ਦਾ ਹਿੱਸਾ ਹੋਏਗਾ, ਮਤਲਬ ਬੇਸ ਹੋਏਗਾ।
ਲੁਧਿਆਣਾ
ਕਿਉਂਕਿ ਅੱਜ ਸੂਬਿਆਂ ਦੇ ਅਧਿਕਾਰ ਖੋਹ ਲਏ ਕੇਂਦਰ ਨੇ, ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦਾ ਦਖਲ ਵੱਧ ਗਿਆ। ਅੱਜ ਸੂਬਿਆਂ ਨੂੰ ਦੇ ਹੱਕ ਛਾਂਗ ਤੇ ਅੱਜ ਕੇਂਦਰ ਦੀ ਦਖਲਅੰਦਾਜ਼ੀ ਜਿਹੜੀ ਆ ਉਹਨੂੰ ਰੋਕਣ ਦੀ ਲੋੜ ਆ ਔਰ ਸੂਬਿਆਂ ਨੂੰ ਆਪਣੇ ਆਪਣੇ ਖੇਤਰ ਵਿੱਚ ਤਰੱਕੀ ਕਰਨ ਲਈ ਆਪਦੀਆਂ ਲੋੜਾਂ ਮੁਤਾਬਕ ਕਾਨੂੰਨ ਬਣਾਉਣ ਦੇ ਹੱਕ ਜਿਹੜੇ ਹੋਣੇ ਚਾਹੀਦੇ ਨੇ। ਅਤੇ ਉਹਨਾਂ ਦੇ ਜਿਹੜੇ ਫੰਡਸ ਨੇ, ਕੇਂਦਰ ਨੇ ਜਿਹੜਾ ਜੱਫਾ ਮਾਰ ਲਿਆ, ਸੂਬਿਆਂ ਨੂੰ ਉਹ ਫੰਡ ਜਿਹੜੇ ਨੇ ਮਤਲਬ ਵੱਡੀ ਗਿਣਤੀ 'ਚ ਉਹਨੂੰ ਹਿੱਸਾ ਦੇਣਾ ਚਾਹੀਦਾ। ਉਹਤੇ ਜਿਹੜੀਆਂ ਬੰਦਿਸ਼ਾਂ ਲਾਈਆਂ ਕੇਂਦਰ ਨੇ, ਆਪਣੀ ਮੁੱਠੀ 'ਚ ਰੱਖ ਲਈਆਂ ਸਾਰੀਆਂ ਤਾਕਤਾਂ, ਖਾਸ ਤੌਰ 'ਤੇ ਆਰਥਿਕ ਤੌਰ 'ਤੇ ਸਹਾਰਾ ਮਤਲਬ ਡਿਪੈਂਡੈਂਟ ਬਣਾ ਲਿਆ ਸੂਬਿਆਂ ਨੂੰ। ਉਹ ਡਿਪੈਂਡੈਂਸੀ ਜਿਹੜੀ ਆ ਉਹ ਖਤਮ ਕਰਨ ਦੀ ਲੋੜ ਆ।
ਚੰਡੀਗੜ੍ਹ ਦੇ ਮੁੱਦੇ ਨੂੰ ਅੱਗੇ ਲੈ ਕੇ ਚੱਲੋਗੇ, ਜਿਵੇਂ ਚੰਡੀਗੜ੍ਹ ਦੇ ਪੰਜਾਬ ਦਾ ਅਧਿਕਾਰ ਦੇ ਮਤਲਬ ਘਟਦਾ ਹੀ ਜਾਂਦਾ ਜੀ।
ਭਾਵੇਂ ਦੇਖੋ ਵੱਧ ਅਧਿਕਾਰਾਂ ਦੀ ਗੱਲ ਆ, ਭਾਵੇਂ ਰਾਜਧਾਨੀ ਚੰਡੀਗੜ੍ਹ ਦੀ ਗੱਲ ਆ, ਭਾਵੇਂ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆ, ਆਰਥਿਕ ਤੌਰ 'ਤੇ ਵਿਕਾਸ ਕਰਨ ਲਈ ਵਾਹਗਾ ਬਾਰਡਰ ਵਪਾਰ ਪੱਖੋਂ ਯੂਰਪੀਅਨ ਕੰਟਰੀਆਂ ਨਾਲ ਵਪਾਰ ਕਰਨ ਲਈ ਖੋਲ੍ਹਣ ਦੀ ਮੰਗ ਆ ਜਿਹੜੀ, ਇਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਲੈ ਕੇ ਤੁਰਾਂਗੇ।
ਚੰਦੂਮਾਜਰਾ ਸਾਹਿਬ, ਇਹ ਜਿਹੜੀਆਂ ਮੰਗਾਂ ਹੈਗੀਆਂ ਤੇ ਕਈ ਸਾਲਾਂ ਤੋਂ ਖੜੀਆਂ, ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਜੀ, ਉਦੋਂ ਕਿਉਂ ਨਹੀਂ ਕੀਤਾ ਅਕਾਲੀ ਦਲ ਨੇ ਇਹੋ ਜਿਹਾ ਕੁਛ ਪਹਿਲ ਕਿਉਂ ਨਹੀਂ ਕਦਮ ਕੀਤੀ ਹੈ ਜੀ?
ਦੇਖੋ, ਐਸੀ ਗੱਲ ਨਹੀਂ ਹੈ ਵੀ ਜਦੋਂ ਕਿਤੇ ਸਮਾਂ ਮਿਲਿਆ ਅਸੀਂ ਆਪਣੇ ਤੌਰ 'ਤੇ ਕਰਦੇ ਰਹੇ ਹਾਂ। ਹੁਣ ਰਣਜੀਤ ਸਾਗਰ ਡੈਮ ਸੀ, 35 ਸਾਲਾਂ ਦਾ ਲਟਕਦਾ ਆ ਰਿਹਾ ਸੀ। ਵਾਜਪਾਈ ਸਾਹਿਬ ਦੇ ਸਮੇਂ ਇੱਕਦਮ ਮਤਲਬ ਪੈਸੇ ਲੈ ਕੇ 12-13 ਹਜ਼ਾਰ ਕਰੋੜ ਰੁਪਈਆ ਇਕੱਠਾ ਹੀ ਲੈ ਕੇ ਇਹ ਮੁਕੰਮਲ ਕਰਾਇਆ ਸੀ, ਨਹੀਂ ਤਾਂ ਹਰ ਸਾਲ ਲਟਕਦਾ ਆ ਰਿਹਾ ਸੀ। ਪਰ ਆਜ਼ਾਦ ਭਾਰਤ ਦੇ ਵਿੱਚ ਜੇ ਪਹਿਲਾ ਸਭ ਤੋਂ ਵੱਡਾ ਹੈਵੀ ਪ੍ਰੋਜੈਕਟ ਕੋਈ ਪੰਜਾਬ 'ਚ ਲੱਗਿਆ, ਉਹ ਬਠਿੰਡਾ ਰਿਫਾਈਨਰੀ ਲੱਗੀ। ਮਤਲਬ ਐਸੀ ਗੱਲ ਨਹੀਂ ਹੈ, ਮਤਲਬ ਉਦੋਂ ਜਿਹੜੀਆਂ ਕੁਝ ਗੱਲਾਂ ਤਾਂ ਅਸੀਂ ਕੋਸ਼ਿਸ਼ ਕੀਤੀ ਆ ਜਿਹੜੀਆਂ, ਪਰ ਕਈ ਗੱਲਾਂ ਨਹੀਂ ਸਫਲ ਹੋਏ ਔਰ ਲੜਾਈ ਸਾਡੀ ਜਾਰੀ ਰਹੀ ਆ। ਅਸੀਂ ਕਦੇ ਚੁੱਪ ਕਰਕੇ ਨਹੀਂ ਬੈਠੇ। ਜਦੋਂ ਵੀ ਕਿਤੇ ਗਲਤ ਫੈਸਲੇ ਸਰਕਾਰਾਂ ਕੇਂਦਰ ਦੀ ਕਰਦੀ ਰਹੀ ਆ, ਵਿੱਚ ਰਹਿ ਕੇ ਵੀ ਅਸੀਂ ਲੜਾਈ ਲੜਦੇ ਰਹੇ। ਲੈਂਡ ਐਕੁਜੀਸ਼ਨ ਐਕਟ ਆਇਆ ਸੀ, ਸਭ ਤੋਂ ਵੱਧ ਵਿਰੋਧ ਦੇ ਰਿਕਾਰਡ ਦੀ ਗੱਲ ਆ ਲੋਕ ਸਭਾ ਦੇ ਵਿੱਚ। ਮਤਲਬ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਸੋਧ ਕਰਾਉਣ ਲਈ ਮਤਲਬ ਰੂਲਿੰਗ ਪਾਰਟੀ ਦਾ ਹਿੱਸਾ ਹੋ ਕੇ ਵੀ ਅਮੈਂਡਮੈਂਟ ਪਾਈ, ਮੈਂ ਪਾਈ ਸੀ।
ਜਿਹੜੀ ਪਾ ਨਹੀਂ ਸਕਦਾ ਰੂਲਿੰਗ ਪਾਰਟੀ ਦਾ ਆਮ ਤੌਰ ਤੇ ਟ੍ਰੈਡੀਸ਼ਨ ਆ, ਕਾਨੂੰਨੀ ਤੌਰ ਤੇ ਅੜਿੱਕਾ ਨਹੀਂ, ਪਰ ਟ੍ਰੈਡੀਸ਼ਨ ਰਹੀ ਆ ਵੀ ਪਾਉਂਦਾ ਨਹੀਂ ਹੈ ਰੂਲਿੰਗ ਪਾਰਟੀ ਵੱਲੋਂ, ਪਰ ਮੈਂ ਪਾਈ, ਆਖਰ ਉਹ ਕਾਨੂੰਨ ਨੇ ਵਾਪਸ ਕਰਾਇਆ। ਸੋ ਅਸੀਂ ਕਈ ਵਾਰੀ ਆ ਜਿਹੜੀ ਬਲੈਕ ਲਿਸਟ ਆ ਉਹ ਖਤਮ ਕਰਾਈ, ਆ ਰੀਓਪਨ ਕਰਾਏ 1984 ਦੇ ਕਤਲੇਆਮ ਦੇ ਕੇਸ ਜਿਹੜੇ ਸੀ। ਉਹ ਚੁੱਪ ਨਹੀਂ ਰਹੇ, ਸਮੇਂ-ਸਮੇਂ ਤੇ ਆਪਣੀ ਗੱਲ ਕਹਿੰਦੇ ਰਹੇ ਹਾਂ। ਕਈ ਗੱਲਾਂ 'ਚ ਸਫਲ ਹੋਏ, ਕਈਆਂ 'ਚ ਨਹੀਂ ਹੋ ਸਕੇ।
ਕੀ ਹੁਣ ਜੇ ਅਕਾਲੀ ਦਲ ਸੁਧਾਰ ਪਾਵਰ ਚ ਆਉਂਦਾ ਜੀ, ਤੁਹਾਡੇ ਮੁੱਖ ਮੁੱਦੇ ਕੀ ਹੋਣਗੇ? ਤੁਸੀਂ ਕੀ ਸਭ ਤੋਂ ਪਹਿਲ ਦੇ ਆਧਾਰ ਤੇ ਕੀ, ਜਿਵੇਂ ਚੰਡੀਗੜ੍ਹ ਦਾ ਮੁੱਦਾ ਬਹੁਤ ਦੇਰ
ਦੇਖੋ, ਅਸੀਂ ਆਪਣੀ ਪ੍ਰਾਇਓਰਟੀ ਦਾ ਹਿੱਸਾ, ਪ੍ਰਾਥਮਿਕਤਾ ਸਾਡੀ ਰਹੇਗੀ, ਮਤਲਬ ਅਕਾਲੀ ਦਲ ਦੀ ਜਿਹੜੀ ਸੋਚ ਆ, ਵਿਚਾਰਧਾਰਾ ਫੈਡਰਲਿਜ਼ਮ ਦੀ, ਦੇਸ਼ ਦੇ ਵਿੱਚ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੀ, ਦੇਸ਼ ਦੇ ਵਿੱਚ ਕੇਂਦਰ ਦਾ ਦਖਲ ਅੰਦਾਜ਼ੀ ਘਟਾਉਣੀ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ, ਸੂਬਿਆਂ ਨੂੰ ਆਪਣੀ ਮਰਜ਼ੀ ਅਨੁਸਾਰ ਫੈਸਲੇ ਕਰਨ ਲਈ ਮਾਹੌਲ ਪੈਦਾ ਕਰਨਾ, ਇਹ ਸਾਡੀ ਪਾਲਿਸੀ ਦਾ ਹਿੱਸਾ ਰਹੇਗਾ। ਦੂਜਾ, ਪੰਜਾਬ ਨੂੰ ਕੋਈ ਆਰਥਿਕ ਤੌਰ ਤੇ, ਮਤਲਬ ਜਿਵੇਂ ਇੱਥੇ ਕੋਈ ਬੰਦਰਗਾਹ ਨਹੀਂ ਹੈ ਪੰਜਾਬ ਦੇ ਵਿੱਚ, ਕਿਸੇ ਪੋਰਟ ਨਾਲ ਨਹੀਂ ਲੱਗਦਾ, ਤੇ ਉਹਦੇ ਲਈ ਅਸੀਂ ਚਾਹੁੰਦੇ ਹਾਂ ਵਾਹਗਾ ਬਾਰਡਰ, ਹੁਸੈਨੀਵਾਲਾ ਬਾਰਡਰ ਵਪਾਰ ਲਈ ਖੋਲ੍ਹੇ ਜਾਣ। ਜਿਹੜੀਆਂ ਵਸਤੂਆਂ ਸਮੁੰਦਰੀ ਰਸਤੇ ਜਾ ਰਹੀਆਂ ਨੇ, ਉਹੀ ਫਿਰ ਸੜਕ ਆਵਾਜਾਈ ਰਾਹੀਂ ਵੀ ਜਾਣ। ਹੁਣ ਇਹ ਹੋ ਰਿਹਾ ਵੀ ਸੜਕ ਆਵਾਜਾਈ ਰਾਹੀਂ ਤਾਂ 1/3 ਚੀਜ਼ਾਂ ਜਾ ਰਹੀਆਂ ਤੇ ਸਮੁੰਦਰੀ ਰਸਤੇ ਰਾਹੀਂ 100% ਤੇ ਸੜਕ ਆਵਾਜਾਈ ਰਾਹੀਂ 33%। ਉਹ ਜਿਹੜੀ ਬੰਦਸ਼ ਆ ਉਹ ਦੂਰ ਕਰਾਵਾਂਗੇ, ਇਹ ਮੁੱਖ ਹਿੱਸਾ ਹੋਊਗਾ ਸਾਡਾ।
ਚਲੋ, ਆਖਰੀ ਸੌ ਕੁਐਸਚਨ ਜੀ।
ਇੱਕ ਮਿੰਟ। ਕੱਲ੍ਹ ਜਿਹੜੀ ਜੰਮੂ ਦੇ ਵਿੱਚ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਬੜੀ ਮੰਦਭਾਗੀ ਗੱਲ ਆ, ਦੁਖਦਾਈ ਗੱਲ ਆ, ਉਹ ਘਟਨਾ ਜਿਹੜੀ ਆ ਨਿੰਦਣਯੋਗ ਆ ਔਰ ਜਿਹੜੀਆਂ ਮੈਨੇਜਮੈਂਟ ਕਮੇਟੀਆਂ ਨੇ ਉਹਨਾਂ ਨੂੰ ਵੀ ਚੌਕਸ ਰਹਿਣ ਦੀ ਲੋੜ ਆ ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਸ਼ਰਾਰਤ ਕਰਦੇ ਨੇ, ਮਾੜੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦੇਣ ਲਈ ਸਰਕਾਰਾਂ ਨੂੰ ਪ੍ਰਬੰਧ ਕਰਨੇ ਚਾਹੀਦੇ ਨੇ।
ਨਹੀਂ, ਜਿਵੇਂ ਇਸੇ ਸਖਤ ਸਜ਼ਾ ਦੀ ਮੰਗ ਨੂੰ ਲੈ ਕੇ ਜਿਹੜਾ ਗੁਰਜੀਤ ਸਿੰਘ ਉੱਥੇ ਸਮਾਣੇ ਚੜ੍ਹਿਆ, ਤੁਸੀਂ ਉਹਦੀ ਹਮਾਇਤ ਕਰਦੇ ਹੋ?
ਬਿਲਕੁਲ ਕਰਦੇ ਹਾਂ। ਅਸੀਂ ਕਹਿੰਦੇ ਹਾਂ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਤੇ ਉਹਦੀ ਮੰਗ ਜਾਇਜ਼ ਆ।
ਚਲੋ ਸਰ, ਲਾਸਟ ਕੁਐਸਚਨ ਜੀ, ਆਮ ਆਦਮੀ ਪਾਰਟੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਪੰਜਾਬ 'ਚ?
ਆਮ ਆਦਮੀ ਪਾਰਟੀ ਸਰਕਾਰ ਤਾਂ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਸਰਕਾਰ ਜਿਹੜੀ ਆ ਇਹਨੇ ਜ਼ਿੰਮੇਵਾਰੀ ਨਿਭਾਈ ਨਹੀਂ ਅਜੇ ਤੱਕ ਵੀ। ਮੁੱਖ ਮੰਤਰੀ ਸਾਹਿਬ ਮਜ਼ਾਕੀਆ ਮੂਡ 'ਚੋਂ, ਵਿਅੰਗਬਾਜ਼ੀ ਦੇ ਮੂਡ 'ਚੋਂ, ਡਰਾਮੇਬਾਜ਼ੀ ਦੇ ਮੂਡ 'ਚੋਂ, ਜਿਹੜੀ ਆਪਣੀ ਕਲਾ ਉਹਦੇ ਵਿੱਚ ਹੀ ਘਿਰੇ ਹੋਏ ਨੇ, ਉਹ ਗੰਭੀਰਤਾ ਦਿਖਾ ਹੀ ਨਹੀਂ ਰਹੇ। ਜੇ ਮੁੱਖ ਮੰਤਰੀ ਸਾਹਿਬ ਗੰਭੀਰ ਹੁੰਦੇ ਤਾਂ ਪ੍ਰਧਾਨ ਮੰਤਰੀ ਦੀ ਫੇਰੀ ਜਿਹੜੀ ਸੀ ਹੜ੍ਹ ਪ੍ਰਭਾਵਿਤ ਖੇਤਰ ਸਮੇਂ ਆਈ, ਉਹਨੂੰ ਅਜਾਈਂ ਨਾ ਜਾਣ ਦਿੰਦੇ। ਨਾ ਤਾਂ ਕੋਈ ਸੀਨੀਅਰ ਵਜ਼ੀਰ ਭੇਜਿਆ, ਚਲੋ ਆਪ ਬਿਮਾਰ ਸੀ, ਕੋਈ ਵੱਸ ਦੀ ਗੱਲ ਨਹੀਂ ਸੀ, ਪਰ ਘੱਟੋ ਘੱਟ ਕੰਸਰਨਡ ਵਜ਼ੀਰ ਤਾਂ ਭੇਜਦੇ। ਜਿਹੜੇ ਵਾਟਰ ਰਿਸੋਰਸ ਮੰਤਰਾਲੇ ਦਾ ਮੰਤਰੀ ਹੈ, ਨਾ ਤਾਂ ਉਹ ਭੇਜਿਆ, ਨਾ ਫਾਈਨਾਂਸ ਨਾਲ ਸੰਬੰਧਿਤ ਮੰਤਰੀ ਭੇਜਿਆ। ਮਤਲਬ ਜਿਹੜੇ ਗਏ ਚਲੋ ਸਤਿਕਾਰਯੋਗ ਨੇ, ਪਰ ਕੰਸਰਨਡ ਮੰਤਰਾਲੇ ਨਾਲ ਸੰਬੰਧਿਤ ਮੰਤਰੀ ਜੇ ਜਾਣਗੇ। ਇਹੀ ਕਾਰਨ ਬਣਿਆ ਵੀ ਸਰਕਾਰ ਨੇ ਹੋਰ ਅੰਕੜੇ ਰੱਖੇ, ਅਫਸਰ ਬਿਊਰੋਕ੍ਰੇਸੀ ਨੇ ਹੋਰ ਅੰਕੜੇ ਰੱਖਤੇ। ਅਜੇ ਤੱਕ ਜਿਹੜੀ ਡਿਟੇਲ ਰਿਪੋਰਟ ਆ ਖਰਾਬੇ ਦੀ, ਉਹੀ ਪੇਸ਼ ਨਹੀਂ ਕਰ ਸਕੀ ਸਰਕਾਰ। ਮਤਲਬ ਸਰਕਾਰ ਦੀ ਗੈਰ ਸੰਜੀਦਗੀ ਇਸ ਗੱਲ ਦੀ ਸਪਸ਼ਟ ਨਿਸ਼ਾਨੀ ਆ। ਤੇ ਦੂਜਾ ਵੀ ਕੇਂਦਰ ਨੂੰ ਦੂਸ਼ਣਬਾਜ਼ੀ 'ਚ ਲੱਗੇ ਰਹੇ, ਰਾਜਸੀ ਤੰਦੂਰ ਮੰਗਾ ਕੇ ਬੈਠ ਗਏ, ਜਦੋਂ ਕਿ ਐਸੇ ਸਮੇਂ ਮਤਲਬ ਸਾਰੀਆਂ ਗੱਲਾਂ ਭੁਲਾ ਕੇ ਗੰਭੀਰਤਾ ਦਿਖਾਉਣ ਦੀ ਲੋੜ ਸੀ। ਆਪਣਾ।